ਮੈਂ ਤੇ ਮੰਮੀ ਚੱਲੇ ਹਾਂ ਵਿਆਹ ਤੇ, ਤੇ ਸਾਡੀ ਗਲੀ ਦੇ ਵਿੱਚ ਪ੍ਰੋਗਰਾਮ ਆ ਤੇ ਪ੍ਰੋਗਰਾਮ ਬਹੁਤ ਵਧੀਆ, ਰੌਣਕ ਸ਼ੌਣਕ ਲੱਗੀ ਆ। ਵੇਖੋ, ਆਹ ਵੀਰ ਘਰੇ ਪ੍ਰੋਗਰਾਮ ਆ, ਅੰਮ੍ਰਿਤਪਾਲ ਵੀਰ। ਅੰਮ੍ਰਿਤਪਾਲ ਸਿੰਘ ਜੀ, ਸੇਵਾ ਕਰਾਓ। ਅੱਛਾ ਅੱਛਾ, ਸਬਜ਼ੀਆਂ ਸੁਬਜ਼ੀਆਂ ਚੀਰਨ ਡਈਆਂ ਬੀਬੀਆਂ। ਲਓ ਜੀ, ਸਾਡੀ ਗਲੀ ਦੇ ਵਿੱਚ ਹੈਗਾ ਵਾ ਪ੍ਰੋਗਰਾਮ, ਚੌਂਕੀ ਸਾਹਿਬ ਆਉਣੀ ਆ ਤੇ ਇੱਧਰ ਸੇਵਾ ਚੱਲ ਰਹੀ ਆ। ਤੇ ਮੰਮੀ ਤੇ ਮੈਂ ਚੱਲੇ ਹਾਂ ਵਿਆਹ ਤੇ, ਮੰਮੀ ਦਾ ਜੀ ਨਹੀਂ ਕਰਨ ਡਿਆ ਵਿਆਹ ਤੇ ਜਾਣ ਨੂੰ।
ਇੱਧਰ ਦੇਖੋ, ਸੇਵਾ 'ਚ ਮਠਿਆਈ ਆਈ ਆ, ਵਲੌਗ 'ਚ ਆਈ ਆ।
ਤੁਹਾਡਾ ਹਿੱਸਾ ਹੈਗਾ, ਖਾ ਕੇ ਜਾਓ।
ਨਹੀਂ ਨਹੀਂ, ਉਹ ਨਹੀਂ, ਅਸੀਂ ਵਿਆਹ 'ਚ ਜਾ ਕੇ ਖਾਵਾਂਗੇ। ਲੈ। ਬਸ ਬਸ।
ਆਹ ਮੈਂ ਆਪਣੇ ਘਰੇ ਲੁਕਾ ਆਵਾਂ।
ਚਲੋ ਚਲੋ, ਲੁਕਾਓ ਲੁਕਾਓ। ਚਲੋ ਚੱਲੀਏ ਫਿਰ ਆਪਾਂ ਵਿਆਹ ਤੇ ਚੱਲੀਏ।
ਘਰੋਂ ਜਾਈਏ ਖਾ ਕੇ, ਅੱਗੋਂ ਮਿਲਣ ਖਾ ਕੇ।
ਹੁਣ ਅਸੀਂ ਘਰੋਂ ਵੀ ਖਾ ਕੇ ਚੱਲੇ ਆਂ ਤੇ ਅੱਗੋਂ ਵੀ ਸਾਨੂੰ ਖੁੱਲ੍ਹਾ ਹੀ ਮਿਲਣਾ ਕੰਮ।
ਅੱਛਾ।
ਮੈਂ ਤੇ ਮੰਮੀ ਆਏ ਹਾਂ ਵਿਆਹ ਤੇ, ਤੇ ਅਸੀਂ ਵਿਆਹ ਵੇਖ ਲਿਆ ਵਾ ਤੇ ਹੁਣ ਅਸੀਂ ਚੱਲੇ ਆਂ ਘਰ ਨੂੰ। ਚਲੋ ਜੀ, ਵਿਆਹ ਵੀ ਵੇਖਿਆ ਗਿਆ।
ਮਾਸੀ ਤੇਰੀ ਆਂਹਦੀ ਸੀ ਮੇਰੇ ਤੋਂ ਆ ਜਿਓ।
ਲਓ ਜੀ, ਮੈਂ ਤੇ ਮੰਮੀ ਵਿਆਹ ਵੇਖਣ ਆਏ ਹਾਂ ਤੇ ਵਿਆਹ ਵੇਖ ਲਿਆ। ਹੁਣ ਅਸੀਂ ਚੱਲੇ ਆਂ ਕਿੱਥੇ?
ਘਰੇ।
ਘਰੇ ਚੱਲੇ ਹੁਣ ਅਸੀਂ।
ਮਾਸੀ ਤੇਰੀ ਉਦਾਂ ਆਂਹਦੀ ਆ ਜਿਓ।
ਵੇਖ ਲਓ ਮਰਜ਼ੀ, ਮਾਸੀ ਕੋਲ ਜਾਣਾ ਵਾ।
5 ਮਿੰਟ ਲਾ ਕੇ ਤੇ ਹੁਣੇ ਆ ਜਾਈਏ।
ਚਲੋ ਮਾਸੀ ਕੋਲ ਚੱਲੀਏ। ਮਾਸੀ ਜੀ, ਅਸੀਂ ਆਉਂਦੇ ਜੀ। ਆਹ ਲਓ ਜੀ, ਮਾਸੀ ਵੱਲ ਨੂੰ ਚਲੇ ਗਏ ਹੁਣ ਅਸੀਂ। ਲਓ ਜੀ, ਹੁਣ ਅਸੀਂ ਚੱਲੇ ਆਂ, ਵਿਆਹ ਤੋਂ ਬਾਅਦ ਅਸੀਂ ਚੱਲੇ ਆਂ ਮਾਸੀ ਕੋਲ। ਵੇਖਿਆ, ਪਤਾ ਨਹੀਂ ਹੁੰਦਾ ਕਿੱਥੇ ਕਿੱਥੇ ਦਾਣਾ ਪਾਣੀ ਹੋਵੇ, ਉੱਥੇ ਖਾਣਾ ਪੈਂਦਾ।
ਦਾਣਾ ਪਾਣੀ ਆਪੇ ਹੀ ਬਣਾ ਲਿਆ ਉੱਧਰ ਕੇ।
ਦਾਣਾ ਪਾਣੀ ਅਸੀਂ ਆਪੇ ਜਾਣ ਕੇ ਬਣਾ ਲਿਆ। ਦਾਣਾ ਪਾਣੀ ਹੈਗਾ ਤੇ ਵਿਆਹ 'ਚ ਹੀ, ਪਰ ਅਸੀਂ ਦਾਣਾ ਪਾਣੀ ਮਾਸੀ ਕੇ ਘਰੇ ਬਣਾ ਲਿਆ। ਲਓ ਜੀ, ਅਸੀਂ ਆ ਗਏ ਆਂ ਮਾਸੀ ਕੇ ਘਰੇ। ਮਾਸੀ ਜੀ, ਬੂਹਾ ਖੋਲ੍ਹ ਦੋ ਹੁਣ।
ਇਹਨਾਂ ਨੇ ਨਾ ਆਹ ਵਾਲੀਆਂ ਵੇ ਕੁਰਸੀ ਦਾ ਪਾਸੇ ਰੱਖਤਾ ਈ ਚੁੱਕ ਕੇ, ਤੇ ਆਪਾਂ ਇਹ ਲੈ ਜਾਈਏ ਤੇ ਇਹਦੀ ਉਹ ਟਰੇ ਜਿਹੀ ਲੈ ਆਵਾਂਗੇ।
ਅੱਛਾ, ਕੀ?
ਜਿਹੜੀ ਇਹਦੇ ਉੱਤੇ ਰੱਖੀ ਦੀ। ਵੇਖ ਲੈ, ਇਹਨਾਂ ਨੂੰ ਲੋਕਾਂ ਨੇ ਲਾ ਕੇ ਦਿੱਤੀਆਂ ਸੀ।
ਉਹਨਾਂ ਨੇ ਸੁੱਟਿਆ ਪਿਆ ਵਾ, ਤੁਸੀਂ ਕਹਿੰਦੇ ਲੈ ਚੱਲੀਏ।
ਤਾਂ ਆਪਾਂ ਇਹਨੂੰ ਕਰ ਦੇਣਾ ਇਸਤੇਮਾਲ, ਪਰ ਤੋੜੀ ਪਈ ਸਾਰੀ।
ਆਹ, ਆਏ ਹਾਏ, ਮਾਸੀ ਜੀ, ਬੂਹਾ ਖੋਲ੍ਹ ਦੋ। ਹਾਂ ਹਾਂ, ਬਣਾਉਂਦੇ ਆ ਮੈਂ ਤੁਹਾਡਾ ਵਲੌਗ।
ਗਾੜੀ ਟਰੈਕਟਰ।
ਮਾਸੀ ਨੂੰ ਪਤਾ ਲੱਗ ਗਿਆ, ਗਾੜੀ ਟਰੈਕਟਰ ਹੈ।
ਲੰਘ ਜੂ?
ਨਾ। ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਵਧੀਆ। ਵੇਖਿਆ ਵਿਆਹ?
ਜੀ ਨਹੀਂ ਲੱਗਾ ਤੇ ਅਸੀਂ ਤੁਹਾਡੇ ਕੋਲ ਆ ਗਏ।
ਚਲ ਵਧੀਆ ਕੀਤਾ ਤੇ।
ਹੁਣ ਸਾਨੂੰ ਕੀ ਖਵਾਓ ਪਿਆਓਗੇ?
ਜੋ ਕਹੋਗੇ ਉਹ ਖਵਾ ਦਾਂਗੇ।
ਗੱਡੀ ਹੁਣ ਇੱਥੇ ਲਾ ਦਈਏ?
ਜਾਣਾ ਨਹੀਂ ਆ?
ਚਲੋ ਚੱਲੀਏ। ਚੰਗਾ ਫਿਰ, ਬਸ ਅਸੀਂ ਇੰਨਾ ਚਿਰ ਹੀ ਆਉਂਦੇ ਹੁੰਦੇ ਆਂ, ਠੀਕ ਹੈ? ਆਹੋ।
ਨਾ ਹੀ ਕਰਦੇ ਹੁੰਦੇ ਵੀ ਆਏ ਆਏ ਆ।
ਚਲੋ ਫਿਰ। ਚਲੋ ਠੀਕ ਹੈ, ਚੰਗਾ ਮਾਸੀ ਜੀ।
ਚੰਗਾ।
ਅਸੀਂ ਪੀ ਲਈ ਚਾਹ ਚੂਹ ਤੇ ਹੁਣ ਅਸੀਂ ਚੱਲੇ। ਚਲੋ ਠੀਕ ਹੈ, ਚਾਹ ਹੀ ਪੀਣ ਆਏ ਹਾਂ ਬਸ।
ਤੇ ਆਖਿਆ ਵੀ ਅਜੇ ਨਾ ਜਾਓ।
ਨਹੀਂ ਨਹੀਂ, ਅਸੀਂ ਹੁਣ ਚੱਲੀਏ ਕਿ ਹੁਣ ਜਾ ਕੇ ਹੁਣ ਡੰਗਰ ਡੁੰਗਰ ਸਾਂਭੀਏ।
ਤੁਸੀਂ ਵੀ ਰੱਖ ਲਏ।
ਆਹੋ ਵੇ।
ਨਹੀਂ, ਆ ਮੰਜਾ ਪਿਛਾਂਹ ਕਰਾਂ।
ਚਲੋ ਜੀ, ਅਸੀਂ ਹੁਣ ਚੱਲੇ ਮਾਸੀ ਕੇ ਘਰੋਂ ਘਰੇ।
ਵੇਖ ਮਾਸੀ ਹੁਣਾਂ ਨੇ ਖਿਲਾਰੇ ਪਾਏ।
ਵੇਖੋ ਖਿਲਾਰੇ ਪਾਏ ਮਾਸੀ ਹੁਣਾਂ ਨੇ।
ਮੰਜੇ ਰੱਖੇ, ਸਾਈਕਲ ਰੱਖੇ।
ਲਓ ਜੀ, ਅਸੀਂ ਮਾਸੀ ਘਰੋਂ ਚਾਹ ਚੂਹ ਪੀ ਕੇ ਤੇ ਹੁਣ ਅਸੀਂ ਚੱਲੇ ਆਂ ਫੇਰ ਘਰ ਨੂੰ। ਵਿਆਹ ਵੇਖ ਲਿਆ, ਮਾਸੀ ਕੇ ਘਰੋਂ ਚਾਹ ਪੀ ਲਈ ਤੇ ਹੁਣ ਅਸੀਂ ਘਰੇ ਚੱਲੇ ਘਰੇ। ਲਓ ਜੀ, ਅਸੀਂ ਤੇ ਪਹੁੰਚ ਚੱਲੇ ਅੱਜ ਘਰੇ ਤੇ ਕੱਲ੍ਹ ਨੂੰ ਆਹ ਜਿਹੜਾ ਕੂੜਾ ਸਾਫ਼ ਕਰਾਂਗੇ ਤੇ ਕੱਲ੍ਹ ਨੂੰ ਵਲੌਗ ਪਾਵਾਂਗੇ ਇਹਦਾ, ਆਹ ਜਿਹੜੇ ਕੂੜੇ ਦਾ। ਵੇਖੋ ਕਿੰਨਾ ਕੂੜਾ ਫੇਰ ਸੁੱਟ ਗਏ ਆ।
ਕੂੜੇ ਦਾ ਤੂੰ ਠੇਕਾ ਲਿਆ ਵਾ?
ਕੋਈ ਗੱਲ ਨਹੀਂ ਆ, ਠੇਕਾ ਹੀ ਆ। ਆਪਾਂ ਲੈ ਚੁੱਕਿਆ ਵਾ ਇਹਨਾਂ ਦਾ ਠੇਕਾ ਤੇ ਕੱਲ੍ਹ ਨੂੰ ਕਰਾਂਗੇ ਕੂੜਾ ਸਾਫ਼।
ਉਹ ਵੀ ਲੱਗੀ JCB।
ਆਹੋ ਹੀ ਓਏ, ਕੂੜਾ ਚੁੱਕਣ ਡਈ ਮੇਰੇ ਖਿਆਲ ਨਾਲ ਨਾ।
ਪਤਾ ਨਹੀਂ ਕੀ ਕਰਨ ਡਈ।
ਕੂੜਾ ਹੀ ਚੁੱਕਣ ਡਏ ਜੀ। ਕੂੜਾ ਚੁੱਕਣ ਡਈ JCB ਆ ਲੱਗੀ।
ਪੈਣਾ ਸੀ, ਚਾਹ ਪੀਤੀ, ਨਾ ਇਹਦਾ ਜੀ ਲੱਗੇ ਨਾ ਮੇਰਾ।
ਨਹੀਂ, ਉਹ ਲਾ ਹੁਣ ਫਿਰ ਗੱਡੀ।
ਉਹ ਤੇ ਮੈਂ
ਮੂਵੀ ਤੇ ਬਣਾਵੇ ਸਾਡੀ ਪਹਿਲਾਂ।
ਮੂਵੀ ਬਣਾ। ਬਾਏ। ਲਓ ਜੀ, ਅਸੀਂ ਆ ਗਏ ਆਪਦੇ ਘਰੇ। ਵਿਆਹ ਵੀ ਵੇਖ ਲਿਆ, ਮਾਸੀ ਘਰੋਂ ਵੀ ਹੋ ਆਏ ਤੇ ਹੁਣ ਸ਼ਾਮਾਂ ਨੂੰ ਗਲੀ 'ਚ ਆ ਚੌਂਕੀ ਸਾਹਿਬ ਦਾ ਪ੍ਰੋਗਰਾਮ ਤੇ ਉਹ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਲਓ ਜੀ, ਗਲੀ 'ਚ ਲੱਗੀਆਂ ਰੌਣਕਾਂ, ਚੌਂਕੀ ਸਾਹਿਬ ਦਾ ਕਰਕੇ, ਲੰਗਰ ਦਾ ਕਰਕੇ ਡਏ ਸੇਵਾ ਕਰਨ। ਇੱਧਰ ਵੇਖੋ, ਸਾਡੀ ਗਲੀ 'ਚ ਲੱਗੀ ਰੌਣਕ, ਸੇਵਾ ਚੱਲਣ ਡਈ ਆ।
ਮੁੰਡਾ ਭੇਜ ਕੇ ਤੇ ਆ ਗਏ।
ਸਾਰੇ ਇੱਧਰ ਵੇਖੋ। ਬਸ ਲਾਈ ਦਿਓ ਕੰਮ। ਬੱਲੇ, ਵਿੱਕੀ ਵੀਰ ਦਾ ਠਾਕਾ ਆ ਗਿਆ, ਵਿੱਕੀ ਵੀਰ ਦਾ। ਵਿੱਕੀ ਵੀਰ ਦੀ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਓਏ ਹਿਦਿਆ, ਤੇ ਆ ਰਿਹਾ ਘਰੇ? ਚਾਚਾ ਘਰੇ ਹੀ ਆ। ਹਾਂ, ਤੇ ਉਹ ਘਰੇ ਹੀ ਆ ਚਾਚਾ।
ਚਾਚਾ ਜੀ ਬਿਜ਼ੀ ਆ। ਹੇ ਹੇ, ਚਾਚਾ ਜੀ ਬਿਜ਼ੀ ਆ। ਹੋਰ ਵਿੱਕੀ ਵੀਰ ਦਾ ਵਿਆਹ ਆ ਗਿਆ, ਸੱਚ ਵਿਆਹ ਆ ਗਿਆ। ਸ਼ਰਮ ਆਉਂਦੀ ਤੈਨੂੰ?
ਮੈਨੂੰ ਸ਼ਰਮ ਆਉਂਦੀ ਆ।
ਨਾ ਯਾਰ, ਸ਼ਰਮਾਣਾ ਕੋਈ ਨਹੀਂ।
ਬਣਾ ਲੈ ਸ਼ਰਮ।
ਇਹ ਭਰਾ ਦਾ ਆਪਣੇ ਦਾ ਆ ਗਿਆ ਵਾ ਠਾਕਾ ਤੇ ਵਧਾਈਆਂ ਹੋਣ ਵੀਰ ਜੀ ਤੁਹਾਨੂੰ ਬਹੁਤ ਬਹੁਤ।
ਚਲ ਆ ਜਾ, ਜਾਣਾ ਚੱਲੀਏ।
ਚਲੋ ਚਲੋ ਚਲੋ, ਗੇੜਾ ਸ਼ੇੜਾ ਮਾਰ ਕੇ ਆਈਏ। ਤੇ ਵੀਰ ਹੋਣਾਂ ਨੇ ਨਾਲੇ ਗੱਡੀ ਲਈ ਸੀ ਸਕਾਰਪੀਓ, ਇਹਦੀਆਂ ਵੀ ਵਧਾਈਆਂ ਹੋਣ, ਗੱਡੀ ਦੀਆਂ ਵੀ। ਭਾ, ਤੈਨੂੰ ਗੱਡੀ ਦੀਆਂ ਵੀ ਵਧਾਈਆਂ ਹੋਣ।
ਗੱਡੀ ਦੀਆਂ ਭਾਜੀ ਤੁਹਾਨੂੰ।
ਚਲੋ ਜੀ।
ਹੋ ਜਾਂਦਾ ਸ਼ਹਿਰਾਂ ਨੂੰ ਕੋਈ ਚੱਕਰ ਨਹੀਂ।
ਲਓ ਜੀ, ਮੈਂ ਤੇ ਵਿੱਕੀ ਵੀਰ ਗਏ ਹਾਂ ਬਾਜ਼ਾਰ ਤੇ ਇਹਨਾਂ ਦੇ ਵੀਰ ਦੇ ਕੋਟ ਕੂਟ ਲੈ ਆਏ ਆ ਤੇ ਹੁਣ ਚੌਂਕੀ ਸਾਹਿਬ ਤੇ ਚਲੇ ਗਈ ਆ। ਅਸੀਂ ਹਨੇਰਾ ਹੋ ਗਿਆ ਸਾਨੂੰ ਤੇ ਹੁਣ ਅਸੀਂ ਜਾਂਦੇ ਆ ਘਰ ਨੂੰ ਤੇ ਹੁਣ ਵੇਹਨੇ ਭਲਾ ਜਾ ਕੇ ਘਰੇ ਕੀ ਪ੍ਰੋਗਰਾਮ ਹੈ ਭਲਾ। ਅਜੇ ਕੰਮ ਚੱਲਣ ਦਿਆ ਵਾ, ਪ੍ਰਸ਼ਾਦੇ ਪਾਣੀ ਦਾ ਕੰਮ ਚੱਲਣ ਦਿਆ, ਮੇਰੇ ਖਿਆਲ ਸਮਾਪਤ ਹੋ ਗਿਆ ਆ। ਮੇਰੀ ਮੰਮੀ ਕਹਿੰਦੇ ਆ ਵੀ ਫੁਲਕੇ ਛਕ ਲਓ। ਹਾਂਜੀ, ਨਹੀਂ ਬਸ ਅਸੀਂ ਖਾ ਕੇ ਆਏ, ਖਾ ਕੇ ਆਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚਲੋ ਜੀ, ਧੱਕੇ ਨਾਲ ਪ੍ਰਸ਼ਾਦਾ ਛਕਾ ਹੀ ਦੇਣ ਲੱਗੇ ਆ। ਅਸੀਂ ਆਂਦਾ ਲੰਗਰ ਮੁੱਕ ਜਾਣਾ ਸਾਡਾ। ਲਓ ਜੀ, ਇਹ ਹੀ ਆਪਣਾ ਅੱਜ ਦਾ ਵਲੌਗ ਤੇ ਚੰਗਾ ਲੱਗਾ ਤੇ ਲਾਈਕ ਮਾਰ ਦਿਓ ਤੇ ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।